ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਉਹੀ ਅੰਕਲ ਉਹਨਾਂ ਦਾ ਟਰੈਕਟਰ ਆ ਜਿਨ੍ਹਾਂ ਨੇ ਪਲਾਉ ਫੇਰਨਾ, ਮੈਂ ਤੁਹਾਡੇ ਕੋਲ ਗੱਲ ਕਰਦਾ ਸੀ। ਦੇਖੋ, ਮੈਸੀ ਦੋ ਸੌ ਇਕਤਾਲੀ ਮਗਰ ਚੱਲਦਾ ਨਾ ਰੋਟਾਵੇਟਰ। ਤੇ ਆਹ ਦੇਖ ਲਓ, ਕੱਲ ਵੱਢਿਆ ਇਹਨਾਂ ਦਾ ਝੋਨਾ, ਜਿਹੜਾ ਪਰਸੋਂ ਉਦਣ ਵੱਢਿਆ ਸੀ ਪਹਿਲੇ ਦਿਨ, ਉਹਨਾਂ 'ਚ ਆਲੂ ਬੀਜ ਵੀ ਦਿੱਤੇ ਇਹਨਾਂ ਨੇ। ਤੇ ਆ ਹੁਣ ਪਹਿਲਾਂ ਮਲਚਰ ਮਾਰਿਆ ਫੋੜ ਨਾਲ ਇਹਨਾਂ ਨੇ, ਤੇ ਹੁਣ ਇਹਦੇ ਮਗਰ ਰੋਟਾਵੇਟਰ ਚੱਲਦਾ, ਫਿਰ ਇਸੇ ਏਸੀ ਮੈਸੀ ਮਗਰ ਪਲਾਉ ਪਾ ਕੇ ਲਿਆਉਣਗੇ। ਤੇ ਤੁਹਾਨੂੰ ਮੈਂ ਪਲਾਉ ਚੱਲਦੇ ਵੀ ਦਿਖਾਉਂਗਾ ਅੱਜ, ਠੀਕ ਨੀ? ਕਿਉਂਕਿ ਵਿੱਚ ਵੀਰ ਬਹੁਤ ਕਮੈਂਟ ਕਰ ਦਿੰਦੇ ਆ, ਤੁਹਾਡੇ ਕੋਲ ਤਾਂ ਵੱਡੇ ਟਰੈਕਟਰ ਆ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ, ਪਰ ਅਸੀਂ ਛੋਟੇ ਟਰੈਕਟਰਾਂ ਵਾਲੇ ਕੀ ਕਰ ਸਕਦੇ ਆ? ਐਡਾ ਟਰੈਕਟਰ ਤਾਂ ਸਾਰਿਆਂ ਕੋਲ ਹੀ ਆ, ਆ ਦੋ ਸੌ ਇਕਤਾਲੀ ਜਿੱਡਾ ਇਹ ਇਹ ਟਰੈਕਟਰ ਤਾਂ ਸਾਰਿਆਂ ਕੋਲ ਹੀ ਆ, ਠੀਕ ਨੀ? ਤੇ ਨਾ ਇਹ ਫੋਰ ਵੀਲ ਆ, ਨਾ ਇਹ ਅੰਕਲ ਉਹਨਾਂ ਕੋਲੇ ਦੂਜਾ ਫੋਰ ਵੀਲ ਆ। ਤੇ ਇਹ ਅੰਕਲ ਹੋਣੀ ਘਰ ਦੀ ਘਰ ਦੀ ਖੇਤੀ ਕਰਦੇ ਆ ਆਪਦੇ, ਤੇ ਕੋਈ ਵੀ ਇਉਂ ਨਹੀਂ ਹੈਗਾ ਵੀ ਮਾਮਲੇ ਮੂਮਲੇ ਤੇ ਨਹੀਂ ਕਰਦੇ। ਘਰ ਦੀ ਜ਼ਮੀਨਾਂ ਇਹਨਾਂ ਦੇ ਹੈਗੇ ਆ, ਮੈਨੂੰ ਲੱਗਦਾ ਸੋਲਾਂ ਸਤਾਰਾਂ ਕਿੱਲੇ, ਉਹੀ ਖੇਤੀ ਕਰਦੇ ਆ। ਤੇ ਅਗੇਤੇ ਆਲੂ ਲਾਉਂਦੇ ਆ ਸ਼ੁਰੂ ਤੋਂ ਹੀ, ਨਿੱਕੇ ਹੁੰਦਿਆਂ ਨੂੰ ਦੇਖਦਾ ਆਉਣਾ ਕਿ ਇਹਨਾਂ ਨੇ ਅਗੇਤੇ ਵੀ ਆਲੂ ਲਾਉਂਦੇ ਆ ਤੇ ਪਖਰਾਜ ਲਾਉਂਦੇ ਆ, ਕੱਚਾ ਪੱਟਦੇ ਆ ਇਹ, ਹਨਾ? ਤੇ ਭਿੰਡੀ ਵੀ ਲਾਉਂਦੇ ਆ ਸਬਜ਼ੀ ਦੇ ਵਿੱਚ ਵੀ ਇਹ, ਉਹ ਉਹਦੇ ਭਿੰਡੀ ਖੜੀ ਇਹਨਾਂ ਦੇ। ਤੇ ਆਹ ਦੇਖ ਲਓ, ਜਾਣੀ ਕਿ ਛੋਟੇ ਜਿਹੇ ਟਰੈਕਟਰ ਮਗਰ ਹੀ ਚੱਲਦਾ ਨਾ ਰੋਟਾਵੇਟਰ। ਤੇ ਜਿਹੜੇ ਬੰਦੇ ਨੇ ਕੰਮ ਕਰਨਾ ਉਹਨੇ ਕਰਨਾ ਹੀ ਆ। ਇਹ ਅੰਕਲ ਹੁਣੀ ਆਪ ਕਹਿੰਦੇ ਬਈ ਤੇ ਯਾਰ ਸੌਖੇ ਹੋਏ ਆ ਜਦ ਦਾ ਇਹ ਕੰਮ ਆਇਆ ਵਾ। ਲੋ ਜੀ, ਅੱਜ ਗੁਰਦੁਆਰਾ ਸਾਹਿਬ ਦੇ ਟਰੈਕਟਰਾਂ ਦੇ ਟਾਇਰ ਮੰਗਵਾਏ ਸੀ, ਜਿਹੜਾ ਪੰਜਾਹ ਪਝੱਤਰ ਤੋਂ ਤੁਸੀਂ ਦੇਖਿਆ ਹੋਣਾ, ਤੇ ਉਹਦੇ ਟਾਇਰ ਮੰਗਾਏ ਆ। ਉਹਦੇ ਨਾਲ ਟਾਇਰ ਮੂਹਰਲੇ ਬਾਹਲੇ ਕੱਸ ਗਏ ਸੀ, ਤੇ ਹੁਣ ਅਲਾਈਅੰਸ ਦੇ ਮੰਗਾਤੇ। ਤੇ ਜਦ ਤੋਂ ਜੀ ਐਸ ਟੀ ਘਟਿਆ ਬਈ, ਛੇ ਸੱਤ ਹਜ਼ਾਰ ਰੁਪਈਆ ਟਾਇਰ ਸਸਤਾ ਹੋ ਗਿਆ ਇੱਕ ਟਾਇਰ, ਯਾਨੀ ਕਿ ਛੇ ਸੱਤ ਹਜ਼ਾਰ ਰੁਪਏ ਦਾ ਫਰਕ ਪੈ ਗਿਆ ਮਗਰਲੇ ਟਾਇਰਾਂ 'ਚ। ਤੇ ਟਰਾਲੀਆਂ ਦੇ ਟਾਇਰ ਵੀ ਸਸਤੇ ਹੋ ਗਏ, ਸਾਰੇ ਟਾਇਰ ਸਸਤੇ ਹੋਏ ਆ। ਤੇ ਅਲਾਈਅੰਸ ਦੇ ਮੰਗਵਾਏ ਆਪਾਂ ਅਠਾਰਾਂ ਦੇ, ਤੇ ਮਗਰਲੇ ਮੂਹਰਲੇ ਬਾਰਾਂ ਦੇ ਆ। ਤੇ ਬਸ ਹੁਣ ਚਾੜਦੇ ਆ ਟਾਇਰ, ਚਾੜ ਕੇ ਫਿਰ ਸੋਹਣਾ ਲੱਗਣ ਲੱਗ ਜਾਣਾ, ਟੌਰੀ ਬਣ ਜਾਣਾ ਇੰਨੇ ਕੁ ਨਾਲ ਟਰੈਕਟਰ। ਮੈਨੂੰ ਠੀਕ ਆ, ਬੀਕੇਟੀ ਵੀ ਬਹੁਤ ਵਧੀਆ ਵਾ, ਪਰ ਮੈਨੂੰ ਬੀਕੇਟੀ ਨਾਲੋਂ ਇਹ ਟਾਇਰ ਜ਼ਿਆਦਾ ਜੱਚਦਾ, ਇਹ ਜ਼ਿਆਦਾ ਸੋਹਣਾ ਲੱਗਦਾ। ਬੀਕੇਟੀ ਵੀ ਆਪਦੀ ਜਗ੍ਹਾ ਵਧੀਆ, ਬਟ ਮੈਨੂੰ ਇਹ ਵਧੀਆ ਲੱਗਦਾ। ਛਪੰਜਾ ਤੀਹ ਦੇ ਵੀ ਆਪਾਂ ਪਵਾ ਦੇਣੇ ਆਪਣੇ ਨੇ। ਹਾਂਜੀ ਵੀਰੇ, ਆਹ ਦੇਖ ਲਓ, ਐਦੂ ਇਹਦੇ ਇਹ ਟਰੈਕਟਰ ਜਿੱਡੇ ਦਾ ਸਾਰਿਆਂ ਕੋਲੇ ਟਰੈਕਟਰ ਆ ਨਾ, ਠੀਕ ਨੀ?
ਠੀਕ ਨਹੀਂ? ਦੇਖੋ ਖੱਤਾ ਵੀ ਪੂਰਾ ਬੱਤ, ਚਾਹੇ ਦੇਖੋ ਇਹਨਾਂ ਕੋਲੇ, ਅੰਕਲ ਉਹਨਾਂ ਕੋਲੇ ਦੂਜੀ ਨਾਰਮਲ ਮਸ਼ੀਨ ਆ ਜਿਹੜੀ ਆਪਣੀ ਹੱਥ ਨਾਲ ਬਹਿ ਕੇ ਲਾਉਨੇ ਆ ਆਪਾਂ ਆਲੂ। ਵੀ ਗੱਲ ਹੈਗੀ ਆ ਮਿਹਨਤ ਦੀ, ਵੀ ਦੇਖੋ ਇਹਨਾਂ ਨੂੰ ਬੈਨੀਫਿਟ ਮਿਲੇ। ਇਹਨਾਂ ਦੇ ਆ ਪੂਰੇ ਰੇਤਲੇ ਵਾਹਣ ਸੀ ਹਨਾ, ਕਿ ਆਲੂ ਪਾਹ ਵਿੱਚ ਬਾ ਮਿੱਟੀ ਫੇਰਨ ਨਾਲ ਇੰਨੇ ਕੁ ਸੋਹਣੇ ਬਣ ਗਏ। ਇਹ ਹਰੇਕ ਸਾਲ ਪਲਾਓ ਫੇਰਦੇ ਆ। ਹੁਣ ਤੁਸੀਂ ਦੇਖ ਲਓ, ਇਹਦੇ ਉੱਤੇ ਰੋਟਾਵੇਟਰ ਫੇਰ ਦੇਣਾ। ਬਾਹਲਾ ਡੂੰਘਾ ਨਹੀਂ, ਨਜਾਇਜ਼ ਡੂੰਘਾ ਨਹੀਂ ਲਾਉਂਦੇ, ਅੱਠ ਸੱਤ ਅੱਠ ਇੰਚ ਹੈਗਾ ਡੂੰਘਾ ਤੇ ਪੂਰਾ ਵਧੀਆ ਨਜ਼ਾਰੇ ਦਾ ਟਰੈਕਟਰ ਚੱਲ ਰਿਹਾ। ਤੇ ਹੁਣ ਤੁਸੀਂ ਦੱਸੋ, ਅੱਜ ਮੈਨੂੰ ਦੱਸੋ ਵੀ ਹੁਣ ਇਹ ਤਾਂ ਟਰੈਕਟਰ ਵੀ ਛੋਟਾ, ਠੀਕ ਆ, ਤੇ ਹੁਣ ਕੀ ਇਹਦੇ ਵਿੱਚ ਆਪਣਾ ਆਪਾਂ ਕਹਿ ਸਕਦੇ ਹਾਂ, ਦੱਸੋ ਤੁਸੀਂ। ਜੇ ਤੁਹਾਨੂੰ ਮੈਂ ਕਹਿ ਦਿੰਦਾ, ਚਲੋ ਮੈਂ ਕਿਸੇ ਨੂੰ ਰੋਕਣ ਵਾਲਾ ਜਾਂ ਕਿਸੇ ਨੂੰ ਕਹਿਣ ਵਾਲਾ ਕੁਝ ਨਹੀਂ ਹੈਗਾ ਹਨਾ, ਵੀ ਹਾਂ ਵੀ ਵੱਡੇ ਟਰੈਕਟਰਾਂ ਨਾਲ ਹੀ ਸਾਰਾ ਕੁਝ ਹੁੰਦਾ ਜਾਂ ਇਦਾਂ, ਪਰ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਕਿ ਹਾਂ ਦੇਖੋ ਵੀ ਜਿਨ੍ਹਾਂ ਨੇ ਸੋਚਿਆ ਵੀ ਜਿਨ੍ਹਾਂ ਨੇ ਕਰਨਾ, ਉਹ ਸਾਰਾ ਕੁਝ ਕਰ ਲੈਂਦੇ ਆ। ਸਾਡੇ ਪਿੰਡ ਇੱਕ ਘਰ ਨਹੀਂ, ਬਹੁਤ ਘਰ ਆ। ਇਹ ਇਹ ਤਾਂ ਤੁਹਾਨੂੰ ਇੱਕ ਦਿਖਾਏ ਆ, ਬਹੁਤ ਘਰ ਆ ਵੀ ਜਿਨ੍ਹਾਂ ਕੋਲੇ ਛੋਟੇ ਟਰੈਕਟਰ ਆ, ਟੂ ਵੀਲ ਟਰੈਕਟਰ ਆ ਤੇ ਆਲੂ ਬੀਜਦੇ ਆ ਤੇ ਪਲਾਓ ਮਾਰ ਕੇ ਬੀਜਦੇ ਆ ਤੇ ਉਹ ਸੌਖੇ ਆ, ਖੁਸ਼ ਆ ਵੀ ਹਾਂ ਪਲਾਵਾਂ ਦੇ ਨਾਲ ਕੰਮ ਹੋ ਜਾਂਦਾ। ਹੁਣ ਜੇ ਇੱਥੇ ਹੀ ਇਹਨਾਂ ਨੇ ਪਰਾਲੀ ਦੀਆਂ ਗੱਠਾਂ ਗੱਠਾਂ ਬਣਾਉਣੀਆਂ ਹੁੰਦੀਆਂ ਜਾਂ ਸਪੋਜ਼ ਕਰੋ ਕਿ ਅੱਗ ਹੀ ਲਾਉਣੀ ਹੁੰਦੀ, ਪੰਜ ਦਿਨ ਬਾਅਦ ਆਲੂ ਬੀਜ ਹੋਣੇ ਸੀ। ਕੱਲ ਦੁਪਹਿਰੇ ਝੋਨਾ ਵੱਢਿਆ ਇਹਨਾਂ ਦਾ ਚਾਰ ਵਜੇ, ਕੱਲ ਸ਼ਾਮੀ ਤਿੰਨ ਕੁ ਵਜੇ ਆਈ ਸੀ ਕੰਬਾਈਨ, ਉਦੋਂ ਝੋਨਾ ਵੱਢਿਆ ਤੇ ਅੱਜ ਕੱਲ ਨੂੰ ਸਵੇਰ ਤੱਕ ਇਹਨਾਂ ਨੇ ਬਿਜਾਈ ਸ਼ੁਰੂ ਕਰ ਦੇਣੀ ਹੈ। ਉਹ ਦੇਖ ਲਓ ਜਿਹੜਾ ਆਪਾਂ ਪਹਿਲਾਂ ਦਾ ਬੀਜਿਆ ਹੋਇਆ ਖੱਤਾ, ਉਹ ਦੇਖ ਲਓ ਬਿਜਾਈ ਕਰੀ ਹੋਈ ਆਲੂਆਂ ਦੀ ਇਹਨਾਂ ਦੀ। ਇਹ ਉਹ ਦੇਖੋ, ਉਹ ਬੰਦੇ ਕੋਏ ਬਣਾਉਂਦੇ ਆ, ਠੀਕ ਨਹੀਂ? ਪੂਰੇ ਉਹ ਸਾਰਾ ਖੱਤਾ, ਉਹ ਜਿਹੜੇ ਪਹਿਲੇ ਦਿਨ ਤੁਹਾਨੂੰ ਕੰਬਾਈਨ ਦੇਖੀ ਹੋਣੀ ਤੁਸੀਂ ਚੱਲਦੀ, ਉਹ ਖੱਤਾ ਸੀਗਾ ਜਦੋਂ ਵੱਢਿਆ ਸੀ ਆਪਾਂ। ਤੇ ਗੱਲ ਹੈਗੀ ਆ ਕਿ ਜਿਹੜੇ ਵੀਰਾਂ ਨੇ ਕਰਨਾ, ਜਿਹਨੇ ਆਪਾਂ ਕਰਨਾ, ਜਿਹਨੇ ਇੱਕ ਉਹੀ ਕਮੈਂਟ ਹੀ ਕਰਨੇ ਆ ਜਾਂ ਉਹੀ ਗੱਲਾਂ ਹੀ ਬਣਾਉਣੀਆਂ, ਉਹ ਗੱਲਾਂ ਵੱਖਰੀਆਂ ਨੇ, ਠੀਕ ਨਹੀਂ? ਹੁਣ ਇਹਦੇ ਪਲਾਓ ਮਾਰ ਕੇ ਮੈਂ ਕਣਕ ਦੇ ਲਈ ਨਹੀਂ ਸੁਜੈਸਟ ਕਰਦਾ, ਕਿਉਂਕਿ ਕਣਕ ਦੇ ਲਈ ਟਰੈਕਟਰ ਧੁਸਣ ਲੱਗ ਜਾਂਦੇ ਆ ਪਲਾਓ ਦੇ ਨੇ, ਪਰ ਜਿਹੜੇ ਵੀਰਾਂ ਨੇ ਆਲੂ ਬੀਜਣੇ ਆ ਜਾਂ ਕੁਝ ਕਰਨਾ, ਉਹਨਾਂ ਲਈ ਪੂਰੀ ਬੈਨੀਫਿਟ ਹੈ। ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਵੀਰੇ ਵੀ ਜਿੱਦਣ ਮਰਜ਼ੀ ਆ ਜਿਓ ਸਾਡੇ ਪਿੰਡ, ਮੈਨੂੰ ਪੁੱਛ ਕੇ ਵੀ ਸਾਡੇ ਪਿੰਡ ਪਲਾਓ ਚੱਲਦੇ ਹੀ ਹੋਣਗੇ, ਵੀ ਇਹ ਘਰ ਦੇ ਚੱਲਦਾ ਉਹ ਨਹੀਂ ਦੂਜੇ ਘਰ ਦੇ ਚੱਲਦਾ ਉਹ। ਅੱਜ ਦੂਜੇ ਵੀਰੇ ਦੇ ਵੱਢ ਕੇ ਆਂਦਾ, ਉਹ ਵੀਰਾ ਫਾਰਮ ਟਰੈਕ ਸੱਠ ਨਾਲ ਫੇਰਦਾ ਹੁੰਦਾ ਪਲਾਓ, ਠੀਕ ਨਹੀਂ? ਤੇ ਉਹ ਫਾਰਮ ਟਰੈਕ ਸੱਠ ਨਾਲ ਫੇਰਦਾ ਹੁੰਦਾ ਪਲਾਓ। ਇਹਨਾਂ ਦੇ ਸਾਂਝੇ ਪਲਾਓ ਹੀ ਆ ਇਹ ਸਾਰੇ ਘਰਾਂ ਦੇ, ਤਿੰਨਾਂ ਘਰਾਂ ਦੇ ਸਾਂਝੇ ਪਲਾਓ ਆ। ਤੇ ਤੇ ਤਿੰਨੇ ਘਰ ਫੇਰੀ ਜਾਂਦੇ ਰਹਿੰਦੇ ਆ ਤੇ ਸਾਰੇ ਘਰ ਆਲੂ ਲਾਉਂਦੇ ਆ। ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲੇ ਆਲੂ ਸਾਰੇ ਘਰਾਂ ਦੇ ਹੋਣਗੇ ਹੋਣਗੇ ਆਲੂ ਲੱਗੇ ਹੋਏ। ਤੇ ਤੁਸੀਂ ਦੇਖ ਲਓ, ਕੱਚਾ ਆਲੂ ਵੀ ਲਾ ਲੈਣਾ ਇਹਨਾਂ ਨੇ, ਪੱਕਾ ਵੀ ਲਾਉਣਾ। ਪੁਖਰਾਜ ਲਾਉਂਦੇ ਆ, ਡਾਇਮੰਡ ਲਾਉਂਦੇ ਆ, ਬਸ ਦੋ ਹੀ ਵੈਰਾਈਟੀਆਂ ਨੇ, ਠੀਕ ਹੈ। ਹੁਣ ਤੁਸੀਂ ਆਹ ਵੀਡੀਓ ਨੂੰ ਦੇਖ ਕੇ ਤਾਂ ਨਾ ਕਿਹਾ ਕਰਿਓ ਵੀ ਤੁਸੀਂ ਅਮੀਰ ਬੰਦੇ ਹੋ, ਤੁਸੀਂ ਵੱਡੇ ਬੰਦੇ ਹੋ, ਤੁਹਾਡੇ ਕੋਲੇ ਵੱਡੇ ਟਰੈਕਟਰ ਆ, ਤੁਸੀਂ ਤਾਂ ਕੰਮ ਕਰ ਲੈਂਦੇ ਕਰ ਲੈਂਦੇ ਹੋ, ਠੀਕ ਨਹੀਂ? ਤੇ ਇਹਦਾ ਨਾਰਮਲ ਬੰਦੇ, ਨਾਰਮਲ ਟਰੈਕਟਰ ਦਾ ਆਹ ਐਡਾ ਟਰੈਕਟਰ ਦਾ ਹਰੇਕ ਦੇ ਘਰੇ ਆ, ਸਾਰਿਆਂ ਦੇ ਘਰੇ ਆ ਐਡਾ ਟਰੈਕਟਰ ਦਾ, ਠੀਕ ਨਹੀਂ? ਤੇ ਹੁਣ ਤੁਸੀਂ ਲਾ ਲਓ ਸਭ। ਇਹ ਤੁਹਾਨੂੰ ਇਹ ਵੀਡੀਓ ਬਣਾਉਣ ਦਾ ਸਿਰਫ ਮਕਸਦ ਮੇਰਾ ਇਹੀ ਸੀਗਾ ਕਿ ਜਿਹੜੇ ਵੀਰ ਵਿੱਚ ਕਮੈਂਟ ਕਰਦੇ ਆ ਨਾ ਵੀ ਅਮੀਰੀ ਗਰੀਬੀ ਵਾਲਾ ਲੈ ਆਉਂਦੇ ਆ ਜਦੋਂ ਅੱਗ ਦਾ ਟਾਈਮ ਆਉਂਦਾ ਜਾਂ ਕੰਮ ਕਰਨ ਦਾ ਟਾਈਮ ਆਉਂਦਾ, ਵੱਡਾ ਟਰੈਕਟਰ ਛੋਟਾ ਟਰੈਕਟਰ ਲੈ ਆਉਂਦੇ ਆ, ਇਹ ਸਿਰਫ ਉਹਨਾਂ ਦੇ ਲਈ ਇੱਕ ਵੀਡੀਓ ਬਣਾਈ ਆ ਮੈਂ, ਹੋਰ ਕੋਈ ਮੇਰਾ ਵੀਡੀਓ ਬਣਾਉਣ ਦਾ ਮਤਲਬ ਨਹੀਂ ਸੀ। ਸਿਰਫ ਇੱਕ ਇਹੀ ਮਤਲਬ ਸੀਗਾ ਵੀਡੀਓ ਬਣਾਉਣ ਦਾ ਬਸ, ਕਿ ਉਹ ਵੀਰ ਦੇਖ ਲੈਣ ਵੀ ਜਿਹੜੇ ਵੀਰ ਕਹਿ ਦਿੰਦੇ ਆ ਬਈ ਹਾਂ ਅਸੀਂ ਕਿਵੇਂ ਕਰੀਏ ਜਾਂ ਫਲਾਨਾ ਧਮਕਾ, ਬਹੁਤ ਵੀਰ ਇਹ ਗੱਲਾਂ ਕਰ ਦਿੰਦੇ ਆ ਹਨਾ। ਗੱਲ ਉਹੀ ਆ ਜਾਂਦੀ ਆ ਵੀਰੇ, ਇਹ ਕੰਮ ਨਾ ਠੀਕ ਆ ਕਿ ਆਪਾਂ ਨਾ ਸਾਰੇ ਪਾਸੇ ਸਰਕਾਰਾਂ ਨੂੰ ਲੈ ਆਉਂਦੇ ਆ ਵੀ ਸਰਕਾਰ ਐ, ਸਰਕਾਰ ਐ, ਸਰਕਾਰ ਮਾੜੀ ਆ, ਸਰਕਾਰ ਫਲਾਨਾ। ਠੀਕ ਆ, ਸਰਕਾਰਾਂ ਦੇ ਕੰਮ ਆ, ਜੋ ਉਹਨਾਂ ਨੇ ਕਰਨੇ ਆ ਉਹ ਕਰੀ ਜਾਣ ਹਨਾ। ਪਰ ਵੀਰੇ ਇਹ ਕੰਮ ਕਰਨ ਦੇ ਨਾਲ ਨਾ ਨਾ ਤਾਂ ਦੇਖੋ ਸਰਕਾਰ ਦਾ ਬੈਨੀਫਿਟ ਹੁੰਦਾ, ਇਹ 'ਚ ਆਪਣਾ ਹੀ ਬੈਨੀਫਿਟ ਆ, ਇਹ 'ਚ ਸਰਕਾਰ ਦਾ ਕੋਈ ਬੈਨੀਫਿਟ ਨਹੀਂ ਹੈਗਾ। ਤੁਹਾਡੇ ਖੱਤਿਆਂ, ਮੈਂ ਇਹ ਨਹੀਂ ਕਹਿੰਦਾ ਜਿਹੜੇ ਏਰੀਏ ਦੇ ਵਿੱਚ ਪਲਾਓ ਫਿਰ ਸਕਦਾ, ਮੈਂ ਉਹਨਾਂ ਦੀ ਗੱਲ ਕਰਦਾ, ਉਹ ਏਰੀਆ ਵਾਲਿਆਂ ਦੀ। ਕਣਕ ਦੇ ਲਈ ਮੈਂ ਤਾਂ ਨਹੀਂ ਰਿਕਮੈਂਡ ਕਰਦਾ ਵੀ ਜੇ ਆਪਾਂ ਕਣਕ ਦੇ ਵਿੱਚ ਪਲਾਓ ਫੇਰ ਲੈਂਦੇ ਨਾ, ਉਹ 'ਚ ਕਈ ਜਗ੍ਹਾ ਫਿਰ ਕੱਦੂ ਕਰਨ 'ਚ ਦਿੱਕਤ ਆਉਂਦੀ ਆ। ਕਣਕ ਦੇ ਨਾਲੋਂ ਤਾਂ ਬਹੁਤ, ਉਹ ਤਾਂ ਮਲਚਰ ਕਰੋ, ਮਲਚਰ ਕਰਕੇ ਆਪਣਾ ਧਰਤੀ ਪਾੜ ਜਿਹੜਾ ਹਲ ਹੁੰਦਾ ਉਹ ਫੇਰ ਲਓ ਖੱਤੇ ਦੇ ਵਿੱਚ, ਤੇ ਉਸ ਤੋਂ ਬਾਅਦ ਸੁਪਰ ਸੀਡਰ ਨਾਲ ਬਿਜਾਈ ਕਰ ਦਿਓ। ਜੇ ਪਰਾਲੀ ਜ਼ਿਆਦੇ ਆ ਤੇ ਇੱਕ ਵਾਰ ਮੂਹਰੇ ਰੋਟਾਵੇਟਰ ਲੰਘਾ ਦਿਓ ਤੇ ਮਗਰ ਉਹ ਕਰ ਦਿਓ। ਤੇ ਜਿਹੜੇ ਏਰੀਏ ਦੇ ਵਿੱਚ ਪਲਾਓ ਫਿਰਦਾ ਵਾ, ਮੈਂ ਉਹਨਾਂ ਦੀ ਗੱਲ ਕਰਦਾ, ਜਿਵੇਂ ਸਾਡੇ ਏਰੀਏ 'ਚ ਫਿਰਦਾ, ਹੋਰ ਬਹੁਤ ਏਰੀਏ ਹੈਗੇ, ਠੀਕ ਨਹੀਂ, ਉਹ ਵੀਰ ਜ਼ਰੂਰ ਫੇਰ ਕੇ ਦੇਖਿਓ, ਤੁਹਾਡੇ ਖੱਤੇ ਦਾ ਰੌਕ ਹੀ ਬਦਲ ਜਾਣਾ। ਜਿਹੜੇ ਤੁਹਾਡੇ ਡਾਕਰ ਵਾਹਣ ਆ ਉਹ ਰਵੇਸਲੇ ਹੋ ਜਾਣੇ ਆ, ਜਿਹੜੇ ਰਵੇਸਲੇ ਆ ਉਹ ਡਾਕਰ ਵਰਗੇ ਹੋ ਜਾਣੇ ਆ, ਵੀ ਉਹਨਾਂ 'ਚ ਪਾਣੀ ਇੰਨਾ ਰੁਕਣ ਲੱਗ ਜਾਣਾ ਰਵੇਸੇ ਵਾਹਣ ਜਦੋਂ ਤੁਸੀਂ ਕੱਦੂ ਕਰਤਾ। ਤੁਸੀਂ ਆਪ ਕਹੋਗੇ ਕਿ ਹਾਂ ਵੀ ਕਿੰਨਾ ਬੈਨੀਫਿਟ ਮਿਲਿਆ, ਠੀਕ ਨਹੀਂ? ਤੇ ਬਹੁਤ ਜ਼ਿਆਦਾ ਤੁਹਾਡੀਆਂ ਖੁਰਾਕਾਂ, ਤੁਹਾਡੇ ਖਾਦ ਬਹੁਤ ਘੱਟ ਲੱਗਣ ਲੱਗ ਜਾਣਾ, ਤੁਹਾਨੂੰ ਕਦੇ ਖੱਤਿਆਂ ਦੇ ਵਿੱਚ ਰੂੜੀ ਨਹੀਂ ਪਾਉਣੀ ਪੈਣੀ, ਠੀਕ ਨਹੀਂ, ਤੁਹਾਨੂੰ ਖਾਦਾਂ ਨਹੀਂ ਪਾਉਣੀਆਂ ਪੈਣੀਆਂ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਸਿਰਫ ਇੱਕ ਤੁਹਾਨੂੰ ਦਿਖਾਉਣਾ ਕਿ ਹਾਂ ਛੋਟੇ ਟਰੈਕਟਰ ਨਾਲ ਵੀ ਕੰਮ ਹੁੰਦਾ। ਅਸੀਂ ਥੋੜ੍ਹਾ ਜ਼ਿਆਦਾ ਕਰਨਾ ਹੁੰਦਾ ਤਾਂ ਕਰਕੇ ਵੱਡੇ ਟਰੈਕਟਰ ਲਏ ਹੋਏ ਆ ਵੀ ਵੱਡੇ ਲੈ ਲਏ ਅਸੀਂ, ਲੋਨਾਂ ਤੇ ਲੈ ਲਏ। ਇਹ ਅੰਕਲ ਹੋਣੀ ਸਾਡੇ ਲੋਨਾਂ ਲੂਨਾਂ ਨਹੀਂ ਨਹੀਂ ਜਾਂਦੇ, ਇਹ ਤਾਂ ਨਹੀਂ ਲੈਂਦੇ, ਠੀਕ ਨਹੀਂ? ਕਿਉਂਕਿ ਇਹ ਤਾਂ ਲੈਣ ਨੂੰ ਤਾਂ ਅੱਜ ਲੈ ਸਕਦੇ ਆ, ਤੇ ਬਸ ਇਹ ਉਹੀ ਨਹੀਂ ਲੈਂਦੇ ਕਿਉਂਕਿ ਅੰਕਲ ਇਕੱਲੇ ਹੀ ਆ ਉਰੇ, ਤੇ ਤਾਂ ਕਰਕੇ ਨਹੀਂ ਇਹ ਪੰਗਾ ਲੈਂਦੇ ਟਰੈਕਟਰ ਦਾ, ਨਹੀਂ ਤਾਂ ਲੈਣ ਨੂੰ ਹੁਣ ਲੈ ਆਉਣ। ਪਰ ਗੱਲ ਇਹ ਆ ਕਿ ਇਹਦੇ ਨਾਲ ਕੰਮ ਆਪਦਾ ਸਾਰ ਲੈਂਦੇ ਆ ਪੂਰਾ ਵਧੀਆ, ਠੀਕ ਨਹੀਂ? ਇਹ ਚੱਕਰ ਆ। ਇਹ ਸਿਰਫ ਉਹ ਵੀਰਾਂ ਦੇ ਲਈ ਵੀਡੀਓ ਆ ਜਿਹੜੇ ਵੀਰ ਵੀ ਕਹਿ ਦਿੰਦੇ ਆ ਵੀ ਕਮੈਂਟ ਕਰਨਾ ਸੌਖਾ ਲੱਗਦਾ ਜਿਹਨਾਂ ਨੂੰ ਕਿ ਹਾਂ ਤੁਸੀਂ ਵੱਡੇ ਲੋਕ, ਤੁਹਾਡੇ ਕੋਲੇ ਸੰਦ ਵੱਡੇ। ਇੱਕ ਵੀਰ ਦਾ ਹੋਰ ਕਮੈਂਟ ਸੀਗਾ ਕਿ ਮੇਰੇ ਕੋਲ ਤਾਂ ਸੱਤ ਸੌ ਪੈਂਤੀ ਆ। ਵੀਰੇ ਸੱਤ ਸੌ ਪੈਂਤੀ ਜਿੱਡਾ ਹੀ ਆ, ਠੀਕ ਨੀ? ਡਿਸਟ੍ਰੀਬਿਊਟਰ ਇਹਨਾਂ ਨੇ ਲਵਾ ਲਿਆ ਸੀਗਾ, ਉਨਾ ਕੁ ਤਾਂ ਆਪਾਂ ਕਰ ਹੀ ਸਕਦੇ। ਤੇ ਸਾਰਿਆਂ ਸਾਰੇ ਵੀਰਾਂ ਨੂੰ ਇਹ ਬਸ ਦਿਖਾਉਣ ਦਾ ਮਕਸਦ ਹੀ ਸੀ ਮੇਰਾ, ਠੀਕ ਨੀ? ਆਲੂ ਬੀਜੇ ਹੋਏ ਵੀ ਦਿਖਾ ਦੂੰਗਾ ਮੈਂ ਕੱਲ ਨੂੰ ਜੇ ਇੱਧਰ ਨੂੰ ਗੇੜਾ ਲੱਗਿਆ ਮੇਰਾ। ਉਹ ਉਹਦੇ ਉਹ ਵੱਟਾਂ ਬਣਾਉਂਦੇ ਆ, ਮੈਂ ਉੱਥੇ ਹੁਣ ਕੀ ਜਾਣਾ, ਗਰਮੀ ਬਹੁਤ। ਲਓ ਜੀ, ਟਾਇਰ ਪੈ ਗਏ ਟਰੈਕਟਰ ਦੇ। ਰੋਹ ਬੜਾ ਮਾਰਨ ਲੱਗ ਜਾਂਦਾ ਟਰੈਕਟਰ ਤੇ ਜਦੋਂ ਅਲਾਈਅੰਸ ਦੇ ਟਾਇਰ ਪੈ ਜਾਂਦੇ ਨਾ ਚੌੜੇ ਚੌੜੇ ਜਿਹੇ ਰੇਡੀਅਲ ਟਾਇਰ, ਦੇਖੋ ਕਿੰਨਾ ਸੋਹਣਾ ਲੱਗਣ ਲੱਗ ਗਿਆ। ਇਹ ਪੀ ਆਰ ਗੇਅਰ ਆ, ਇਹਦਾ ਹੋਰ ਵੀ ਕੰਪਨੀ 'ਚ ਭੇਜਣਾ, ਕੰਮ ਕੁਮ ਕਰਵਾਉਣਾ, ਜੋ ਵੀ ਹੈਗਾ ਤੇਲ ਤੂਲ ਮਗਰਲਾ ਬਦਲੀ ਕਰਵਾਉਣਾ, ਸਾਰਾ ਪੂਰਾ ਓਕੇ ਦੀ ਰਿਪੋਰਟ ਕਰਕੇ ਭੇਜਣਾ। ਟਰਾਲੀਆਂ ਨੂੰ ਰੰਗ ਕਰਵਾਇਆ ਸੀ, ਬੰਦਾ ਕਹਿੰਦਾ ਵੀ ਹੈਗਾ ਟਾਈਮ ਮੇਰੇ ਕੋਲੇ, ਮੈਂ ਕਿਹਾ ਚੱਲ ਆਪਣੇ ਫਾਰਮ ਨੂੰ ਕਲੀ ਫੇਰ ਦੇ, ਫਿਰ ਹੁਣ ਕਲੀ ਫੇਰਨ ਲਾ ਤਾ। ਉਹ ਮੀਂਹਾਂ ਦੇ ਨਾਲ ਨਾ ਐਤਕੀ ਕਲੀ ਕਾਲੀ ਜੀ ਹੋ ਗਈ ਸੀ, ਤੇ ਸਾਰੇ ਨੂੰ ਮੈਂ ਕਿਹਾ ਦੁਬਾਰਾ ਫੇਰ ਦੇ। ਇੱਧਰ ਪੇਂਟ ਕਰਿਆ ਸੀ ਆਪਾਂ ਜਦੋਂ ਆ ਨਵਾਂ ਪਾਇਆ ਸੀ ਸ਼ੈੱਡ, ਇੱਧਰ ਪੇਂਟ ਕਰਵਾਤਾ ਕਰਤਾ, ਇਹਨੂੰ ਤਾਂ ਪੇਂਟ ਹੋ ਗਿਆ ਆ ਦੇ। ਤੇ ਸਾਰੇ ਪਾਸੇ ਉਧਰ ਕਲੀ ਕਰਨੀ ਆ, ਜਿੱਥੇ ਕਲੀ ਆ ਉੱਥੇ ਕਲੀ ਕਰੀ ਜਾਂਦੇ, ਜਿੱਥੇ ਪੇਂਟ ਸੀਗਾ ਪੇਂਟ। ਮਗਰਲੇ ਉਹ ਸ਼ੈੱਡ ਸ਼ੁੱਡ ਬੰਦ ਕਰਤੇ ਗੇਟ, ਦੇਖ ਲਾ ਵੀ ਲਾ ਲੂਗੇ ਕਿ ਨਹੀਂ, ਸਾਰੇ ਦਰਵਾਜ਼ੇ ਦੇਖ ਲਈ ਮਗਰ। ਤੇ ਇੱਧਰ ਕਲੀ ਆ, ਇਹ ਕਲੀ ਪੂਰੀ ਰਗੜ ਕੇ ਸਮਾਰ ਕੇ ਦੁਬਾਰਾ ਕਰ ਦੇਣੀ ਆ, ਐਨ ਸਾਫ਼ ਸਾਫ਼ ਹੋ ਜੂ ਫਿਰ ਫਾਰਮ, ਦੀਵਾਲੀ ਤੱਕ ਹੋ ਜੂ। ਉਹ ਨਾਲੇ ਦਫ਼ਤਰਾਂ ਨੂੰ ਵੀ ਪੇਂਟ ਪੂੰਟ ਕਰਵਾ ਦੇਣ ਸਾਰੇ ਪਾਸੇ। ਲਓ ਵੀ ਵੀਰੇ, ਇੱਧਰ ਆਪਣਾ ਵੀ ਚੱਲਦਾ ਪਲਾਉ ਦਾ ਕੰਮ, ਪੂਰੇ ਵੱਤ ਖੇਤ ਆ, ਦੇਖੋ ਛੱਤੀ ਤੀਹ ਚੱਲਦਾ। ਤੇ ਵੀਰ ਪੁੱਛਦੇ ਆ ਕਿ ਡਾਕਰ ਵਾਹਣ ਕੀ ਹੁੰਦਾ। ਵੀਰੇ ਕੈੜਾ ਵਾਹਣ ਨੂੰ ਡਾਕਰ ਵਾਹਣ ਕਹਿ ਦਿੰਦੇ ਆ। ਤੇ ਇਹਦੇ ਵਿੱਚ ਗਿੱਲ ਵਧੀਆ ਵਾ, ਦੇਖੋ ਪੂਰਾ ਡੂੰਘਾ ਚੱਲ ਰਿਹਾ ਪਲਾਉ, ਦਸ ਤੋਂ ਗਿਆਰਾਂ ਇੰਚ ਦੀ ਡੂੰਘਾਈ ਪਲਟ ਹੋ ਰਹੀ ਆ, ਉਹ ਦੇਖ ਲਓ।
ਛੇ ਵਜੇ ਕੰਮ ਬੰਦ ਕਰ ਦਿਓ। ਮੈਂ ਕਿਹਾ ਛੇ ਵਜੇ ਨੂੰ ਬੰਦ ਕਰ ਦੀ, ਛੇ ਵਜੇ ਬੰਦ ਕਰ ਦਿਓ। ਆਹੋ, ਛੇ ਵਜੇ ਨੂੰ ਬੰਦ ਕਰਕੇ ਆ ਜਿਓ ਸਵੇਰੇ ਥੋੜਾ ਸਾਜਰੇ ਆ ਜੀ ਸਵੇਰੇ ਛੇ ਵਜੇ। ਇੱਕ ਆ ਤੇਰਾ ਨਟ ਢਿੱਲਾ ਹੋਇਆ ਹੋਇਆ ਆ ਜਾਣੀ ਆ ਅੱਜ ਸਵੇਰੇ ਆਊ ਸਾਜਰੇ। ਇਹ ਚ ਮੈਨੂੰ ਲੱਗਦਾ ਛੇ ਫਾਲੀ ਤਾਂ ਪਿੱਤਰ ਕੋਲੇ ਪਈ ਆ। ਹਾਂ, ਉਹ ਪਾ ਦੀ ਜੇ ਹੈਗੀ ਆ, ਉਹ ਫਾਲੀ ਪੈ ਜਾ। ਦਾ ਤਾਂ ਮੰਗਾਏ ਹੋਏ ਆ, ਉਹ ਕੱਲ ਨੂੰ ਆ ਜਾਣਗੇ। ਨਹੀਂ, ਜੇ ਫਾਲੀ ਘਸ ਗਈ ਤਾਂ ਪਾ ਦੇ, ਫਾਲੀ ਘਸ ਗਈ ਆ। ਫਾਲੀ ਆ ਦੇ ਆ ਘਸਣ ਲੱਗ ਗਿਆ, ਇਹ ਘਸਣ ਲੱਗ ਗਿਆ। ਤੇ ਨਹੀਂ, ਜੇ ਫਾਲੀ ਪੈ ਗਈ ਤਾਂ ਨਹੀਂ ਘਸੂਗਾ। ਇਹਦੇ ਆ ਦਾ ਅੱਡਾ ਮਗਰਲੇ ਫਾਲੀ ਤਾਂ ਆ ਜਾਣੀ ਆ ਸਵੇਰੇ ਸਾਜਰੇ। ਉਹਦੇ ਇੱਕ ਨਾ ਛੋਟੀ ਜੀ ਪੱਤੀ ਲੱਗੀ ਆ, ਉਹ ਡਲੇ ਨੂੰ ਵੱਢਦੀ ਆ, ਵੀ ਜਿਹੜਾ ਕੋਈ ਡਲਾ ਵੱਡਾ ਉੱਠਦਾ ਨਾ, ਉਹਨੂੰ ਵੱਢਣ ਦਾ ਕੰਮ ਕਰਦੀ ਆ। ਤੇ ਇੱਕ ਉਹ ਇੱਕ ਆ ਖਾਲੀ ਸਾਫ਼ ਰੱਖਦੀ ਆ। ਜਿਹੜੇ ਆਪਣੇ ਨਾਰਮਲ ਪਲਾਉ ਆ ਨਾ, ਜਿਹੜੇ ਆਪਣੇ ਆਮ ਲੈਮਕਨ ਦੇ ਜਿਹੜੇ ਪੁਰਾਣੇ ਪਲਾਉ ਆ, ਉਹਦੀ ਆ ਖਾਲੀ ਦੇ ਵਿੱਚ ਕਈ ਵਾਰ ਮਿੱਟੀ ਡਿੱਗ ਪੈਂਦੀ ਆ ਹਨਾ, ਤੇ ਬਟ ਇਹ ਪਲਾਉ ਦੇ ਵਿੱਚ ਉਹ ਪੱਤੀਆਂ ਜਿਹੀਆਂ ਲੱਗੀਆਂ ਹੋਣ ਕਰਕੇ ਨਾ ਖਾਲੀ ਨੂੰ ਬਿਲਕੁਲ ਸਾਫ਼ ਰੱਖਦੇ। ਪੂਰੀ ਵਧੀਆ ਗਿੱਲ ਨਿਕਲਦੀ ਆ, ਐ ਨਜ਼ਾਰੇਦਾਰ ਖੇਤ ਤਿਆਰ ਹੋ ਰਿਹਾ, ਮਿੱਟੀ ਨੂੰ ਪੂਰੀ ਪਲਟੀ ਆ ਰਹੀ ਆ ਤੇ ਕੋਈ ਵੀ ਉਹ ਨਹੀਂ ਹੈਗੀ ਪ੍ਰੋਬਲਮ ਹਨਾ, ਵੀ ਨਾਲ ਦੀ ਨਾਲ ਛੱਤੀ ਤੀ ਵਾਹੀ ਜਾਂਦਾ ਤੇ ਗਿੱਲ ਦੱਬ ਹੋਈ ਜਾਂਦੀ ਆ। ਤੇ ਜੇ ਤਾਂ ਮੀਂਹ ਪੈ ਗਿਆ ਰੱਬ ਦੀ ਮਰਜ਼ੀ, ਜੇ ਮੀਂਹ ਨਾ ਪਿਆ ਤਾਂ ਜਿੱਦਣ ਬਿਜਾਈ ਕਰਨੀ ਆ ਉਦਣ ਮੂਹਰੇ ਦੋ ਵਾਰ ਰੋਟਾਵੇਟਰ ਮਾਰਾਂਗੇ ਤੇ ਬਿਜਾਈ ਕਰ ਦਾਂਗੇ। ਅੱਜ ਵੀ ਮੈਨੂੰ ਕਈ ਵੀਰਾਂ ਦੇ ਫੋਨ ਆਏ ਆ, ਵੀਰੇ ਮਲਚਰ ਫੇਰ ਮਲਚਰ ਦੇ ਉੱਪਰ ਰੋਟਾਵੇਟਰ ਫੇਰਨਾ ਜ਼ਰੂਰੀ ਆ। ਵੀਰੇ ਯਾਰ ਦੇਖੋ, ਸਭ ਦੀਆਂ ਆਪੋ ਆਪਣੀ ਚੁਆਇਸ ਆ, ਤੁਸੀਂ ਕਰਕੇ ਦੇਖ ਲਓ, ਪਰ ਸਾਨੂੰ ਜ਼ਰੂਰੀ ਲੱਗਦਾ ਰੋਟਾਵੇਟਰ ਫੇਰਨਾ। ਸਾਨੂੰ ਤਾਂ ਜ਼ਰੂਰੀ ਲੱਗਦਾ ਰੋਟਾਵੇਟਰ ਫੇਰਨਾ ਵੀ ਪਰਾਲੀ ਬਾਹਰ ਨਹੀਂ ਆਉਂਦੀ ਨਾ ਜਮਾ ਵੀ। ਹੁਣ ਤੁਸੀਂ ਦੇਖ ਲਓ ਵੀ ਪਰਾਲੀ ਤੁਹਾਨੂੰ ਕਿਤੇ ਦੀਂਦੀ ਆ? ਨਹੀਂ ਦੀਂਦੀ। ਸਿਰਫ ਇੱਕ ਇਹੀ ਕਾਰਨ ਆ ਕਿ ਉਹ ਰੋਟਾਵੇਟਰ ਫਿਰਿਆ ਹੋਇਆ, ਕਿਉਂਕਿ ਜਿੱਥੇ ਕਈ ਵਾਰ ਮਸ਼ੀਨ ਨੇ ਦਾਣੇ ਪਾਏ ਹੁੰਦੇ ਆ ਜਾਂ ਹੋਰ ਹੁੰਦਾ ਨਾ, ਉੱਥੇ ਬਹੁਤ ਬਾਹਰ ਨਿਕਲ ਆਉਂਦੀ ਆ ਪਰਾਲੀ। ਤੇ ਇਕੱਲੇ ਜੇ ਮਲਚਰ ਦੇ ਉੱਪਰ ਆਪਾਂ ਪਲਾਓ ਫੇਰਦੇ ਆ, ਕਈ ਵਾਰ ਪਲਾਓ ਦੇ ਵਿੱਚ ਹੋ ਕੇ ਤੁਰ ਪੈਂਦੀ ਆ ਪਰਾਲੀ, ਤਾਂ ਹੁੰਦਾ।
ਇੱਕ ਵੀਰ ਕਹਿੰਦਾ, ਵੀਰੇ ਤੁਸੀਂ ਵਧੀਆ ਜੋਕ ਮਾਰਿਆ ਵੀ ਟਰੈਕਟਰ ਦੇ ਮਗਰ ਵੀ ਤਿੰਨ ਪਲਾਓ ਖਿੱਚ ਆਰਾਮ ਨਾਲ ਖਿੱਚ ਲੈਂਦਾ ਪਰ ਲਿਫਟ ਨਹੀਂ ਚੱਕਦਾ। ਹਾਂ ਵੀਰੇ, ਖਿੱਚ ਚਾਰ ਪਲਾਓ ਪੂਰੇ ਆਰਾਮ ਨਾਲ ਖਿੱਚ ਲੈਂਦਾ, ਬਟ ਲਿਫਟ ਨਹੀਂ ਚੱਕਦਾ। ਖੁੱਬੇ ਹੋਏ ਪਲਾਵਾਂ ਦੀ ਲਿਫਟ ਨਹੀਂ ਚੱਕਦਾ। ਹੁਣ ਜਿਹੜੇ ਜਿਹੜੇ ਹੁਣ ਤੁਸੀਂ ਆ ਵੀਡੀਓ ਦੇ ਵਿੱਚ ਪੰਜਾਹ ਪਝੱਤਰ ਦੇਖਿਆ ਜਿਹਦੇ ਆਪਾਂ ਟਾਇਰ ਪਾਏ ਆ, ਹੁਣ ਉਹ ਪਲਾ ਉਹ ਉਹ ਟਰੈਕਟਰ ਦੀ ਲਿਫਟ ਦੀ ਕਪੈਸਿਟੀ ਅਠਾਰਾਂ ਸੌ ਆ, ਠੀਕ ਆ। ਉਹ ਚਾਰ ਪਲਾਓ ਖਿੱਚ ਤਾਂ ਲੈਂਦੇ ਸੀਗੇ ਪਰ ਉਹ ਧਰਤੀ ਚੋਂ ਨਹੀਂ ਕੱਢਦੇ ਸੀ, ਜਿਹੜੇ ਨਾਰਮਲ ਪਲਾਓ ਸੀ, ਹਲਕੇ ਪਲਾਓ। ਫਿਰ ਉਹ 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 ਟਰੈਕਟਰ ਦੇ ਮਗਰ ਤਿੰਨ ਪਲਾਓ ਹੀ ਚੱਲਦੇ ਆ ਵਧੀਆ, ਜਾਂ ਐਕਸਟਰਾ ਜੈਕ ਲਵਾਈਏ ਫੇਰ ਚੱਲਣਗੇ, ਹਨਾ। ਤੇ ਉਵੇਂ ਹੀ ਇਹਦਾ ਵਾ ਵੀ ਇਹ ਟਰੈਕਟਰ ਖਿੱਚਦਾ ਪੂਰੇ ਵਧੀਆ ਪਲਾਓ ਚਾਰ, ਕਿਉਂਕਿ ਇਹ ਪਲਾਓ ਬਾਈ ਵੱਡੇ ਬਹੁਤ ਆ, ਭਾਰੇ ਬਹੁਤ ਆ ਵਜਨ ਦੇ ਵਿੱਚ, ਹਨਾ। ਖਿੱਚਦੇ ਪੂਰੇ ਸੋਹਣੇ ਆ ਪਲਾਓ। ਤੇ ਪ੍ਰੋਬਲਮ ਕਿੱਥੇ ਆਉਂਦੀ ਆ? ਧਰਤੀ ਚੋਂ ਕੱਢਣ ਦੀ। ਜਦ ਹੁਣ ਗਿਆਰਾਂ ਇੰਚ ਡੂੰਘੇ ਚਾਰੇ ਪਲਾਓ ਲੱਗੇ ਹੋਏ ਆ ਤਾਂ ਬਹੁਤ ਫਿਰ ਔਖਾ ਹੁੰਦਾ। ਆਹ ਦੇਖ ਲਓ, ਛੱਤੀ ਤੀਹ ਚੱਲਦਾ, ਕੋਈ ਮੋਡੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਸਿੰਪਲ ਚੱਲਦਾ। ਆਹ ਸਵੇਰ ਦੀ ਟੈਂਕੀ ਭਰੀ ਹੋਈ ਆ, ਸਵੇਰ ਦੇ ਰੈਗੂਲਰ ਚੱਲਦਾ ਵਾ ਟਰੈਕਟਰ, ਤੇ ਹੁਣ ਤੇਲ ਪਾਇਆ ਵਾ ਦੇਖ ਲਓ। ਤਿੰਨੇ ਪਲਾਓ ਤੁਹਾਡੇ ਇੱਕੋ ਜਿਹੇ ਮਿੱਟੀ ਕੱਢਣੀ ਚਾਹੀਦੀ ਆ। ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ, ਵੀਰੇ ਸਾਡਾ ਮੂਹਰਲਾ ਪਲਾਓ ਜ਼ਿਆਦੇ ਮਿੱਟੀ ਕੱਢਦਾ, ਪਿਛਲਾ ਘੱਟ ਕੱਢਦਾ। ਵੀਰੇ ਟਾਪ ਲਿੰਕ ਵੱਡੀ ਕਰ ਲਿਆ ਕਰੋ। ਤਿੰਨੇ ਪਲਾਓ ਇੱਕੋ ਜਿਹੇ ਮਿੱਟੀ ਕੱਢਣ, ਟਾਪ ਲਿੰਕ ਤੋਂ ਸੈਟਿੰਗ ਹੋਣੀ ਆ, ਠੀਕ ਆ। ਤੇ ਮੁੜ ਕੇ ਟਾਇਰ ਤੋਂ ਸੈਟਿੰਗ ਕਰ ਲਓ। ਜਿਹੜਾ ਇੱਧਰ ਉੱਧਰ ਨੂੰ ਖਿੱਚਦਾ ਉਹ ਵੀ ਉਹ ਲਿੰਕਾਂ ਤੋਂ ਸੈਟਿੰਗ ਹੁੰਦੀ ਆ। ਸਾਰੀ ਪੂਰੀ ਫੁੱਲ ਡਿਟੇਲ ਦੇ ਵਿੱਚ ਵੀਡੀਓ ਬਣਾਈ ਆ ਵੀਰੇ, ਉਹਨੂੰ ਦੇਖੋ ਯਾਰ, ਦੇਖਿਆ ਕਰੋ ਵੀਡੀਓ। ਮੈਂ ਵੀਡੀਓ ਤਾਂ ਬਣਾਉਣਾ ਤਾਂ ਤੁਹਾਡੇ ਲਈ ਹੁੰਨਾ ਵੀ ਜਿਹੜੇ ਵੀਰਾਂ ਨੂੰ ਨਹੀਂ ਪਤਾ ਲੱਗੂ ਉਹ ਦੇਖ ਲੈਣਗੇ, ਪਰ ਬਹੁਤ ਵੀਰ ਆ ਵੀ ਜਿਹੜੇ ਵੀਡੀਓ ਦੇਖਦੇ ਹੀ ਨਹੀਂ ਫਿਰ। ਹੁਣ ਇਹਦੇ ਵਿੱਚ ਬਹੁਤ ਵੀਰ ਇਹ ਵੀ ਕਹਿ ਸਕਦੇ ਆ, ਵੀਰੇ ਤੁਸੀਂ ਐਡੇ ਐਡੇ ਵੱਡੇ ਟਰੈਕਟਰ ਰੱਖਿਆ ਵੀ ਤੁਹਾਨੂੰ ਕੀ ਲੋੜ ਆ। ਵੀਰੇ ਦੇਖੋ, ਜਿਹੜੀ ਆਪਣੇ ਵਾਲੀ ਮਸ਼ੀਨ ਆ ਨਾ ਗ੍ਰੈਮੇ ਦੀ, ਉਹ ਡੂੰਘਾਈ ਜ਼ਿਆਦੇ ਭਾਲਦੀ ਆ ਆਲੂਆਂ ਦੇ ਲਈ, ਵੀ ਉਹ ਡੂੰਘੀ ਜ਼ਿਆਦੇ ਚੱਲਦੀ ਆ ਕਿਉਂਕਿ ਉਹਦੀ ਵੱਟ ਵੱਡੀ ਆ, ਵੱਟ ਨੂੰ ਮਿੱਟੀ ਜ਼ਿਆਦੇ ਆਉਂਦੀ ਆ, ਹਨਾ, ਉਹ ਉਸ ਚੀਜ਼ ਲਈ ਜ਼ਿਆਦੇ ਭਾਲਦੀ ਆ। ਤਾਂ ਕਰਕੇ ਪਲਾਓ ਦੇ ਲਈ ਸਾਨੂੰ ਵੱਡੇ ਟਰੈਕਟਰ ਦੀ ਲੋੜ ਆ। ਜਿਹਨੇ ਜਿਹੜੇ ਵੀਰਾਂ ਨੇ ਵੀ ਘੱਟ ਆਲੂ ਬੀਜਣੇ ਆ ਜਾਂ ਨਵੇਂ ਵੀਰ ਆਏ ਆ ਜਾਂ ਜਿਨ੍ਹਾਂ ਨੇ ਆਲੂ ਨਹੀਂ ਬੀਜਣੇ, ਹਨਾ, ਤੇ ਉਹ ਘੱਟ ਡੂੰਘਾ ਪਲਾਓ ਮਾਰ ਕੇ ਸਾਰ ਸਕਦੇ। ਆਪਾਂ ਵੱਡੇ ਟਰੈਕਟਰ ਤਾਂ ਰੱਖੇ ਹੋਏ ਆ ਕਿਉਂਕਿ ਵੀਰੇ ਦੇਖੋ, ਛੋਟੇ ਟਰੈਕਟਰ ਨਾਲ ਨਾ ਜਿਹੜੇ ਜਿਹੜੇ ਵੀਰਾਂ ਨੇ ਕੰਮ ਸਟਾਰਟ ਕਰਨਾ ਹੁੰਦਾ ਤਾਂ ਔਖਾ ਵਾ, ਜ਼ਰੂਰ ਹੁੰਦਾ ਉਹ ਕਾਫੀ ਔਖਾ ਕੰਮ ਕਰਨਾ ਹਨਾ। ਤੇ ਪਰ ਹਾਂ ਵੀ ਵੱਡੇ ਟਰੈਕਟਰ ਨਾਲ ਬੰਦਾ ਸੌਖਾ ਚ ਡਰਾਈਵਰ ਚਲਾਈ ਜਾਂਦੇ ਆ। ਉਹ ਛੋਟੇ ਟਰੈਕਟਰ ਦਾ ਇਉਂ ਆ, ਜੇ ਕਿੱਥੇ ਕਿਤੇ ਗਿੱਲਾ ਆ ਗਿਆ ਜਾਂ ਲੈਫਟ ਚੱਕ ਲਈ ਮੂਹਰੋਂ, ਜਦੀ ਮੂੰਹ ਚੱਕ ਲੈਂਦਾ ਹਨਾ। ਪਰ ਹਾਂ ਵੀ ਇੱਕ ਕੰਮ ਕਰਨ ਦੀ ਤੁਹਾਨੂੰ ਦੱਸਿਆ ਵੀ ਜੇ ਕੰਮ ਕਰਨਾ ਬੰਦੇ ਨੇ ਤਾਂ ਕਰ ਸਕਦਾ। ਇਹ ਗੱਲ ਮੈਂ ਤੁਹਾਡੇ ਨਾਲ ਕਰਦਾ ਸੀਗਾ। ਤੇ ਬਾਕੀ ਤਾਂ ਹਰ ਇੱਕ ਦੀ ਯਾਰ ਦੇਖੋ ਵੀਰੇ ਆਪੋ ਆਪਣੀ ਚੁਆਇਸ ਆ। ਇਹ ਜਿਹੜੀ ਵੀਡੀਓ ਮੈਂ ਦਿਖਾਈ ਆ, ਬਸ ਇੱਕ ਨਾਰਮਲ ਤਰੀਕੇ ਨਾਲ ਦਿਖਾਈ ਆ, ਕੋਈ ਇਹਨੂੰ ਦਿਲ ਤੇ ਨਾ ਲਾਇਓ, ਕੋਈ ਕੁਛ ਨਹੀਂ ਹੈਗਾ। ਬਸ ਤੁਹਾਨੂੰ ਦਿਖਾਈ ਆ ਵੀ ਹਾਂ ਜਿਹੜੇ ਵੀਰਾਂ ਨੇ ਵੀ ਜਿਹੜੇ ਕੰਮ ਕਰਦੇ ਆ, ਕਿਉਂਕਿ ਅੱਗੇ ਮੈਂ ਕਈ ਵਾਰ ਇਸ ਚੀਜ਼ ਦੀ ਜ਼ਿਕਰ ਕਰਿਆ ਕਿ ਹਾਂ ਸਾਡੇ ਪਿੰਡ ਬਾਈ ਛੋਟੇ ਟਰੈਕਟਰ ਨਾਲ ਵੀ ਪਲਟਾਉਂਦੇ ਆ, ਕਾਫੀ ਵਾਰ ਮੈਂ ਜ਼ਿਕਰ ਕਰਿਆ, ਤਾਂ ਮੈਂ ਇਹ ਤੁਹਾਨੂੰ ਦਿਖਾਇਆ ਕਿ ਹਾਂ ਮੈਨੂੰ ਦਿਖਾਉਣਾ ਜ਼ਰੂਰੀ ਆ ਵੀ, ਕਿਉਂਕਿ ਮੈਨੂੰ ਬਹੁਤ ਵੀਰ ਇਸ ਚੀਜ਼ ਦੇ ਲਈ ਗੱਲ ਕਰਦੇ ਹੁੰਦੇ ਸੀ ਕਿ ਤੁਸੀਂ ਵੱਡੇ ਟਰੈਕਟਰਾਂ ਵਾਲੇ ਹੋ ਤਾਂ ਛੋਟੇ ਟਰੈਕਟਰਾਂ ਵਾਲੇ ਕੀ ਕਰਨਗੇ, ਠੀਕ ਨਹੀਂ? ਬਸ ਇਸੇ ਮਕਸਦ ਦੇ ਨਾਲ ਮੈਂ ਤੁਹਾਨੂੰ ਦਿਖਾਇਆ ਕਿ ਜਿਹੜੇ ਵੀਰਾਂ ਨੇ ਕਰਨਾ ਉਹ ਛੋਟੇ ਟਰੈਕਟਰ ਨਾਲ ਵੀ ਕਰਦੇ ਆ, ਕਈ ਵੀਰ ਵੱਡੇ ਟਰੈਕਟਰ ਨਾਲ ਕਰਦੇ ਆ। ਹਾਂ, ਜਿੰਨਾ ਚਿਰ ਤੁਸੀਂ ਖੁਦ ਨਹੀਂ ਪਲਾਓ ਕਰਦੇ ਉਨਾ ਚਿਰ ਤੁਹਾਨੂੰ ਇਸ ਚੀਜ਼ ਦਾ ਸਵਾਦ ਨਹੀਂ ਆਉਣਾ। ਸਵਾਦ ਤੁਹਾਨੂੰ ਪਤਾ ਬੈਨੀਫਿਟ ਉਦੋਂ ਹੀ ਲੱਗਣੇ ਆ ਜਦੋਂ ਤੁਸੀਂ ਆਪ ਖੁਦ ਕਰੋਗੇ, ਫਿਰ ਤੁਸੀਂ ਗਾਹਾਂ ਵਾਲੇ ਬੰਦੇ ਨੂੰ ਵੀ ਸਲਾਹ ਦਓਗੇ ਕਿ ਹਾਂ ਬਾਈ ਪਲਾਓ ਫੇਰਿਆ ਕਰ। ਇਹ ਮੈਂ ਤੁਹਾਨੂੰ ਲਿਖ ਕੇ ਦਿੰਦਾ। ਹਾਂਜੀ।